ਕਾਪੀਆਂ, FIR number 117, FIR number 128, ਥਾਣਾ ਬਾਜਾਖਾਨਾ। ਇੱਕ FIR poster ਲਗਾਉਣ ਦੀ ਹੈ, ਇੱਕ FIR Guru Sahib ਦੇ ਅੰਗ ਖਿਲਾਰਨ ਦੀ ਹੈ। ਇਹ ਦੋਨੋਂ FIRs ਦੇ ਚਲਾਨ ਦੀਆਂ ਕਾਪੀਆਂ ਹੈ। ਤੇ ਕੀ ਲਿਖਿਆ ਇਹਦੇ ਵਿੱਚ ਤੁਸੀਂ ਵੇਖੋ, ਪ੍ਰਦੀਪ ਕਲੇਰ ਬਾਬਤ ਦੋਸ਼ੀ ਜਿਹੜੇ ਹਜੇ ਤੱਕ ਫੜੇ ਨਹੀਂ ਗਏ, ਹਰਸ਼ ਧੂਰੀ, ਪ੍ਰਦੀਪ ਕਲੇਰ ਤੇ ਸੰਦੀਪ ਬਰੇਟਾ। ਥੱਲੇ ਕੀ ਲਿਖਿਆ ਇਹਨਾਂ ਦੇ? ਉਕਤ ਦੋਸ਼ੀਆਂ ਪੀਓ ਕਰਾਰ ਦਿੱਤੇ ਜਾ ਚੁੱਕੇ ਹਨ। ਇਹ ਤਿੰਨੋਂ ਦੋਸ਼ੀ ਪੀਓ ਕਰਾਰ ਦੇ ਦਿੱਤੇ ਗਏ ਹਨ। ਇਹ ਚਲਾਨ ਦੇ ਉੱਤੇ ਲਿਖਿਆ। ਤੇ ਜਿਹੜਾ ਬੰਦਾ ਪੀਓ ਤੁਹਾਡੇ ਥਾਣੇ ਦੇ ਵਿੱਚ ਬੋਲਦਾ ਹੈ, ਉਹ ਬੰਦਾ ਫੜਿਆ ਜਾਂਦਾ, ਤੁਸੀਂ ਉਹਨੂੰ ਫੇਰ ਛੱਡ ਦਿੰਦੇ ਹੋ, ਉਸ FIR ਚ ਉਹਦੀ ਅਰੈਸਟ ਨਹੀਂ ਪਾਉਂਦੇ। 117 ਨੰਬਰ FIR ਚ ਵੇਖ ਲਓ, ਦੋਸ਼ੀ ਜਿਹੜੇ ਫੜੇ ਨਹੀਂ ਗਏ, ਹਰਸ਼ ਧੂਰੀ, ਸੰਦੀਪ ਬਰੇਟਾ, ਪ੍ਰਦੀਪ ਕਲੇਰ। ਪ੍ਰਦੀਪ ਕਲੇਰ ਦਾ ਮੈਂ ਪੂਰਾ ਹੀ ਪੜ੍ਹ ਦਿੰਦਾ, ਪੁੱਤਰ ਚਾਂਦੀ ਰਾਮ ਕਲੇਰ, ਵਾਸੀ ਕਲਾਇਤ, ਜ਼ਿਲ੍ਹਾ ਕੈਥਲ, ਹਰਿਆਣਾ, ਹਾਲ ਵਾਸੀ MSG complex. ਕਿ ਪ੍ਰਦੀਪ ਕਲੇਰ, ਬਾਕੀ ਦੋ ਜਿਹੜੇ ਰਹਿੰਦੇ ਕੇਸ ਹੈ ਉਹਨਾਂ ਦੇ ਵਿੱਚ ਇਮੀਡੀਏਟਲੀ ਅਰੈਸਟ ਹੋਵੇ ਤੇ ਜਿਨ੍ਹਾਂ ਨੇ ਉਹਨੂੰ ਥਾਣੇ ਚੋਂ ਭਜਾਇਆ ਕੇਸਾਂ ਦੇ ਵਿੱਚ ਪੀਓ ਹੋਣ ਦੇ ਬਾਵਜੂਦ, ਉਹਨਾਂ ਤੇ ਕਾਰਵਾਈ ਹੋਵੇ। ਅਸੀਂ ਡਿਮਾਂਡ ਕਰਦੇ ਹਾਂ ਕਿ ਹਨੀਪ੍ਰੀਤ ਇਮੀਡੀਏਟਲੀ ਅਰੈਸਟ ਹੋਵੇ, ਨੋਮੀਨੇਟ ਹੋਵੇ। ਫਿਰ ਜੇ ਟੈਲੀਵਿਜ਼ਨ ਵਾਲੇ ਬਿਆਨ ਸੱਚੇ ਮੰਨ ਰਹੇ ਹੋ ਤੇ ਫਿਰ ਆਹ ਤਾਂ 164 ਦੇ ਦਿੱਤੇ ਆ ਜੱਜ ਦੇ ਸਾਹਮਣੇ, ਅੰਡਰ ਓਥ ਦਿੱਤੇ ਆ। ਮੈਂ ਗੱਲ ਖਤਮ ਕਰਨ ਲੱਗਿਆ।
ਡਾਇਰੈਕਸ਼ਨ ਹਨੀਪ੍ਰੀਤ ਦੀ ਸੀ ਕਿ ਬੇਅਦਬੀ ਕੀਤੀ ਜਾਏ, ਪੋਸਟਰ ਲਾਏ ਜਾਣ?
ਹਾਂਜੀ, 164 ਦੇ ਬਿਆਨ ਦੀ ਕਾਪੀ ਦੇ ਦਿੰਦਾ ਮੈਂ ਤੁਹਾਨੂੰ। ਕਿੱਡੇ ਨੰਗੇ ਚਿੱਟੇ ਹੋ ਕੇ ਮਦਦ ਕਰ ਰਹੇ ਆ। ਨਹੀਂ ਤਾਂ ਇਹ ਗੱਲ ਕਹਿ ਸਕਦੇ ਸੀ ਕਿ ਫਾਈਲ ਜੀ ਕਿਸੇ ਅਫਸਰ ਨੇ ਹੀ ਦੱਬ ਕੇ ਰੱਖ ਲਈ, ਸਾਡੇ ਕੋਲੇ ਤਾਂ ਪਹੁੰਚੀ ਨਹੀਂ, ਸਾਡੇ ਤਾਂ ਧਿਆਨ 'ਚ ਹੀ ਨਹੀਂ ਆਈ ਜੀ, ਇਹ ਤਾਂ ਅਸੀਂ ਉਦੋਂ ਹੀ ਦੇ ਦੇਣੀ ਸੀ। ਆ ਜਿਹੜੇ ਬਾਕੀ ਦੇ ਦੋਸ਼ੀ ਆ ਉਹਨਾਂ ਕੇਸਾਂ 'ਚ, ਉਹਨਾਂ ਦੀ ਸੈਂਕਸ਼ਨ ਪੰਜਾਬ ਸਰਕਾਰ ਵੱਲੋਂ ਦਿੱਤੀ ਜਾ ਚੁੱਕੀ ਹੈ। ਕੱਲੇ ਰਾਮ ਰਹੀਮ ਦੀ ਸੈਂਕਸ਼ਨ ਪੰਜਾਬ ਸਰਕਾਰ ਨੇ ਨਹੀਂ ਦਿੱਤੀ। ਕਿਉਂ? ਆ ਮੈਂ ਸੈਂਕਸ਼ਨ ਦੀ ਚਿੱਠੀ ਲੈ ਕੇ ਆਇਆ ਉਹਨਾਂ ਦੀ। ਗ੍ਰਹਿ ਮਾਮਲੇ ਅਤੇ ਨਿਆਂ ਵਿਭਾਗ, ਗ੍ਰਹਿ ਸ਼ਾਖਾ 6, ਮਨਜ਼ੂਰੀ ਪੰਜਾਬ ਸਰਕਾਰ, ਮੁਕੱਦਮਾ ਨੰਬਰ ਫਲਾਂ ਫਲਾਂ। ਉਹਦੇ ਵਿੱਚ ਉਹ ਬੰਦਿਆਂ ਦੇ ਸਭ ਦੇ ਨਾਂ ਲਿਖ ਕੇ, ਕਿਉਂਕਿ ਉਹ ਛੋਟੀ ਮੱਛੀ ਹੈ, ਸਭ ਦੇ ਨਾਂ ਲਿਖ ਕੇ, ਸ਼ਕਤੀ ਸਿੰਘ, ਸੰਨੀ, ਬਲਜੀਤ ਸਿੰਘ, ਰਣਜੀਤ ਸਿੰਘ, ਪੁੱਤਰ ਮੋਹਰ ਸਿੰਘ, ਫਲਾਨਾ ਫਲਾਨਾ, ਸਭ ਦੇ ਲਿਖ ਕੇ ਧਾਰਾ ਮੈਂ ਤੁਹਾਡੇ ਸਾਹਮਣੇ ਭਗਵੰਤ ਮਾਨ ਵੱਲੋਂ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਪਿਛਲੀ ਕਾਂਗਰਸ ਦੀ ਸਰਕਾਰ ਵੱਲੋਂ, ਫਿਰ ਚਾਹੇ ਉਹਦੇ ਚ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਰਿਹਾ ਹੋਵੇ, ਚਾਹੇ ਚਰਨਜੀਤ ਚੰਨੀ ਰਿਹਾ ਹੋਵੇ, ਜਿਹਦੇ ਚ Home Minister, Deputy Chief Minister Sukhi Randhawa ਸੀ, ਕਿਵੇਂ ਇਹਨਾਂ ਸਾਰੇ ਲੋਕਾਂ ਨੇ ਬੇਅਦਬੀ ਦੇ ਮੁੱਖ ਦੋਸ਼ੀਆਂ ਨੂੰ, ਰਾਮ ਰਹੀਮ ਨੂੰ, ਹਨੀਪ੍ਰੀਤ ਨੂੰ, ਪ੍ਰਦੀਪ ਕਲੇਰ ਵਰਗਿਆਂ ਨੂੰ ਤੇ ਡੇਰਾ ਸੱਚਾ ਸੌਦਾ ਨੂੰ ਹਰ ਮੋੜ ਤੇ, ਪੈਰ ਪੈਰ ਤੇ ਕਿਵੇਂ ਪ੍ਰੋਟੈਕਸ਼ਨ ਦਿੱਤੀ, ਕਿਵੇਂ ਪੁਸ਼ਤ ਪਨਾਹੀ ਕੀਤੀ ਉਹਨਾਂ ਦੀ, ਕਿਵੇਂ ਸਮਝੌਤੇ ਦੇ ਤਹਿਤ ਇਹ ਡੀਲਾਂ ਹੋਈਆਂ ਕਿ ਚਾਹੇ ਤੁਸੀਂ ਇਹਨਾਂ ਕੇਸਾਂ ਦੇ ਵਿੱਚ ਇਨਵੋਲਵਡ ਹੋ, ਤੁਹਾਡੀ ਇਨਵੋਲਵਮੈਂਟ ਸਾਹਮਣੇ ਆਈ ਹੈ, ਪਰ ਤੁਹਾਨੂੰ ਕੋਈ ਹੱਥ ਨਹੀਂ ਲਾ ਸਕਦਾ। You scratch my back, I will scratch your back, ਜਿਵੇਂ ਅੰਗਰੇਜ਼ੀ 'ਚ ਕਹਿੰਦੇ ਆ ਕਿ ਅਸੀਂ ਤੁਹਾਡੀ ਮਦਦ ਕਰਾਂਗੇ, ਤੁਸੀਂ ਸਾਡੀ ਸਿਆਸੀ ਹਿੱਤਾਂ ਦੀ ਪੂਰਤੀ ਵਾਸਤੇ ਜਿੱਥੇ ਜਿੱਥੇ ਸਾਨੂੰ ਲੋੜ ਪਈ ਅਸੀਂ ਤੁਹਾਨੂੰ ਵਰਤਿਆ ਕਰਾਂਗੇ। ਇਹ ਸੌਦੇਬਾਜ਼ੀ ਹੋਈ। ਅੱਜ ਇਸ ਪੁਸ਼ਤ ਪਨਾਹੀ ਦੇ ਦਸਤਾਵੇਜ਼ ਦੇਖੋ, ਗੱਲਾਂ ਕਰਨੀਆਂ ਇੱਕ ਵੱਖਰਾ ਮਾਇਨਾ ਰੱਖਦੀਆਂ। ਟੈਲੀਵਿਜ਼ਨ ਚੈਨਲਾਂ ਤੇ ਅੱਜ ਕੱਲ੍ਹ ਜਿਹਦਾ ਜੀ ਕਰਦਾ ਚੜ੍ਹ ਕੇ ਜੋ ਮਰਜ਼ੀ ਬੋਲ ਦਿੰਦਾ, ਬਟ ਮੈਂ ਡਾਕੂਮੈਂਟਸ ਤੁਹਾਡੇ ਸਾਹਮਣੇ ਰੱਖੂੰਗਾ, ਦਸਤਾਵੇਜ਼ ਤੁਹਾਡੇ ਸਾਹਮਣੇ ਰੱਖੂੰਗਾ, ਸਬੂਤ ਤੁਹਾਡੇ ਸਾਹਮਣੇ ਰੱਖੂੰਗਾ, ਜਿਹੜੇ ਇਹ ਕਲੀਅਰ ਕੱਟ ਇਸ ਸਮਝੌਤੇ ਨੂੰ ਨੰਗਾ ਕਰ ਦੇਣਗੇ। ਨੰਗੀ ਚਿੱਠੀ, ਖੁੱਲ੍ਹਾ ਚਿੱਠਾ ਇਹਨਾਂ ਦਾ ਤੁਹਾਡੇ ਸਾਹਮਣੇ ਆ ਜਾਊਗਾ, ਜਿਹੜੇ ਮੈਂ ਅੱਜ ਕਾਗਜ਼ ਲੈ ਕੇ ਆਇਆ। ਜਿਹੜੀ ਮੈਂ ਜ਼ਿਕਰ ਕੀਤਾ, ਚਾਹੇ ਰਾਮ ਰਹੀਮ ਦਾ ਕੀਤਾ, ਹਨੀਪ੍ਰੀਤ ਦਾ ਕੀਤਾ, ਪ੍ਰਦੀਪ ਕਲੇਰ ਦਾ ਕੀਤਾ। ਅੱਜ ਕੱਲ ਕਰੰਟ ਟੌਪਿਕ, ਚਰਚਾ ਦਾ ਵਿਸ਼ਾ ਪ੍ਰਦੀਪ ਕਲੇਰ ਬਣਿਆ ਹੋਇਆ ਹੈ, ਕਿਉਂਕਿ ਇੱਕ ਟੀਵੀ ਚੈਨਲ ਤੇ ਉਹਨੇ ਇੰਟਰਵਿਊ ਵੀ ਕੀਤੀ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਸਿਆਸੀ ਵਿਰੋਧੀਆਂ ਨੇ ਉਹਨੂੰ ਇੱਕ ਸੱਚ ਪੁੱਤਰ ਵਾਂਗੂ ਪੇਸ਼ ਕੀਤਾ ਵੀ ਸ਼ਾਇਦ ਜੋ ਇਹਦੇ ਮੂੰਹ ਚੋਂ ਬੋਲ ਨਿਕਲਦੇ ਆ, ਰਾਜਾ ਹਰੀਸ਼ ਚੰਦਰ ਵਾਂਗੂ ਇਦੂੰ ਸੱਚਾ ਬੰਦਾ ਕੋਈ ਹੈ ਨਹੀਂ। ਤੇ ਉਹ ਮੁੱਖ ਦੋਸ਼ੀ ਜਿਹੜਾ ਬੇਅਦਬੀ ਦੇ ਤਿੰਨੇ ਕੇਸਿਸ 'ਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਚੋਰੀ ਹੋਈ ਸਰੂਪ ਦੀ ਉਸ ਕੇਸ 'ਚ, ਪੋਸਟਰ ਲਗਵਾਉਣ ਵਾਲੇ ਕੇਸ 'ਚ ਤੇ ਅੰਗ ਖਿਲਾਰਨ ਵਾਲੇ ਕੇਸ 'ਚ ਮੁੱਖ ਦੋਸ਼ੀ ਜਿਹਦਾ ਹੋਵੇ, ਉਹਦੀਆਂ ਗੱਲਾਂ ਤੇ ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਸਵਾਲ ਕਰਨ ਵਾਲੇ ਵੀ ਆਪਦੇ ਆਪ ਨੂੰ ਪੰਥਕ ਕਹਿੰਦੇ। ਇਸ ਗੱਲ ਦਾ ਮੈਨੂੰ ਦੁੱਖ ਹੈ। ਮੈਂ ਅੱਜ ਉਹਦੇ ਤੋਂ ਹੀ ਸ਼ੁਰੂ ਕਰਨਾ ਚਾਹੁੰਦਾ ਕਿ ਜਿਵੇਂ ਮੈਂ ਜ਼ਿਕਰ ਕੀਤਾ ਕਿ ਇਹ ਤਿੰਨੇ ਕੇਸਾਂ ਦੇ ਵਿੱਚ ਨਾਮਜ਼ਦ ਹੈ, ਨੋਮੀਨੇਟਡ ਹੈ, ਮੁੱਖ ਅਕਿਊਜ਼ਡ ਹੈ, ਮੇਨ ਦੋਸ਼ੀ ਹੈ।
ਤੇ ਪੁਲਿਸ ਦੇ ਰਿਕਾਰਡ ਵਿੱਚ ਪਿਛਲੇ ਲੰਮੇ ਸਮੇਂ ਤੋਂ, ਤਕਰੀਬਨ 6 ਸਾਲਾਂ ਤੋਂ ਪੀਓ ਡਿਕਲੇਅਰ ਹੋਇਆ ਹੋਇਆ, ਪ੍ਰੋਕਲੇਮਡ ਆਫੈਂਡਰ। ਮੈਂ ਪੁਲਿਸ ਦੇ ਰਿਕਾਰਡਾਂ 'ਚ ਕੱਲਾ ਕਿਉਂ ਕਹਿ ਰਿਹਾ, ਕਿਉਂਕਿ ਕੋਈ ਕਾਰਵਾਈ ਪੁਲਿਸ ਵੱਲੋਂ ਪ੍ਰੋਕਲੇਮਡ ਆਫੈਂਡਰ ਵਾਲੀ ਉਹਦੇ ਨਾਲ ਨਹੀਂ ਕੀਤੀ ਗਈ। ਆਪਾਂ ਸਾਰਿਆਂ ਨੇ ਸੁਣਿਆ ਉਹਦੀ ਇੰਟਰਵਿਊ, ਕਹਿੰਦਾ ਮੈਂ ਤਾਂ ਡੇਰੇ ਵਿੱਚ ਆਪਦੇ ਘਰ ਰਹਿੰਦਾ ਸੀ, ਰੂਟੀਨ ਵਿੱਚ ਆਪਦੀ ਜ਼ਿੰਦਗੀ ਦੇ ਜੋ ਕੰਮਕਾਰ ਸੀ, ਟਰੈਵਲ ਕਰਦਾ ਸੀ, ਸਾਰਾ ਕੁਝ ਕਰਦਾ ਸੀ, ਟੈਲੀਫੋਨ ਵੀ ਆਪਦਾ ਨਾਰਮਲ ਨੰਬਰ ਵਰਤਦਾ ਸੀ। ਮੈਨੂੰ ਨਾ ਕੋਈ ਪੁਲਿਸ ਵਾਲਾ ਬੁਲਾਉਣ ਆਇਆ, ਨਾ ਮੇਰੇ ਕੋਲੇ ਕੋਈ ਸਮਨ ਆਏ, ਨਾ ਮੈਨੂੰ ਕਿਸੇ ਇਨਵੈਸਟੀਗੇਟਿੰਗ ਏਜੰਸੀ ਨੇ ਬੁਲਾਇਆ। ਕਿ ਇਹ ਇੱਕ ਹੀਨੀਅਸ ਕ੍ਰਾਈਮ ਦੇ ਵਿੱਚ ਅਕਿਊਜ਼ਡ ਬੰਦੇ ਨਾਲ ਇਹੋ ਜਿਹਾ ਵਿਵਹਾਰ ਹੁੰਦਾ? ਸਭ ਤੋਂ ਪਹਿਲਾਂ ਪੁਲਿਸ ਬੰਦਿਆਂ ਦੇ ਫੋਨ ਟਰੇਸ ਕਰਦੀ ਹੈ, ਤੇ ਇੱਥੇ ਤੁਸੀਂ ਵੇਖ ਲਓ ਤਾਂ ਕਹਿੰਦਾ ਮੈਂ ਆਪਦਾ ਫੋਨ ਵੀ ਆਪਦਾ ਯੂਜ਼ ਕਰਦਾ ਸੀ ਤੇ ਘਰ ਵਿੱਚ ਵੀ ਆਪਦੇ ਰਹਿੰਦਾ ਸੀ। 6 ਸਾਲ ਤੋਂ ਬੰਦਾ ਪੀਓ ਹੋਵੇ, ਕੀ ਸੈਕਸ਼ਨ 83 ਥੱਲੇ ਜਿਹੜੀ ਪ੍ਰਾਪਰਟੀ ਅਟੈਚਮੈਂਟ ਹੁੰਦੀ ਹੈ ਪੀਓ ਦੀ, ਕੀ ਸਰਕਾਰ ਨੇ ਉਹਦੀ ਕਾਰਵਾਈ ਸ਼ੁਰੂ ਕੀਤੀ? ਉਹਦੀ ਪਹਿਲੀ ਸਟੈਪ ਹੁੰਦੀ ਹੈ ਅਦਾਲਤ ਨੂੰ ਉਸ ਬੰਦੇ ਦੀ ਪ੍ਰਾਪਰਟੀ ਦੇ ਦਸਤਾਵੇਜ਼ ਪੇਸ਼ ਕਰਨੇ ਜਿਨ੍ਹਾਂ ਨੂੰ ਅਟੈਚ ਕਰਨਾ। ਕੀ ਸਰਕਾਰ ਨੇ ਉਹ ਪਹਿਲੀ ਪੌੜੀ ਵੀ ਚੜ੍ਹੀ? ਨਹੀਂ। ਉਹ ਇਸ ਕਰਕੇ ਨਹੀਂ ਚੜ੍ਹੇ ਕਿ ਇੱਕ ਸੌਦੇਬਾਜ਼ੀ ਹੋਈ ਸੀ, ਜਿਹੜੀ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕੀਤਾ। ਇਸ ਬੰਦੇ ਨੂੰ ਤਾਂ ਇੰਨੀ ਖੁੱਲ੍ਹ ਸਰਕਾਰ ਨੇ ਦੇ ਰੱਖੀ ਸੀ, ਇੰਨਾ ਬੇਖੌਫ ਹੋ ਕੇ ਘੁੰਮ ਰਿਹਾ ਸੀ ਕਿ ਪਬਲਿਕ ਫੰਕਸ਼ਨਸ ਦੇ ਵਿੱਚ ਵੀ ਜਾਂਦਾ ਸੀ। ਕਿੱਥੋਂ ਸਾਹਮਣੇ ਆਇਆ? ਆਪਾਂ ਸਾਰਿਆਂ ਨੇ ਦੇਖਿਆ, ਯੂਪੀ ਦੇ ਵਿੱਚ ਇੱਕ ਭਾਜਪਾ ਦੇ ਮਿਨਿਸਟਰ ਦੇ ਨਾਲ ਅਯੋਧਿਆ 'ਚ ਇੱਕ ਫੰਕਸ਼ਨ ਦੇ ਵਿੱਚ ਇਹਦੀ ਫੋਟੋ ਆ ਗਈ ਫੇਸਬੁੱਕ ਤੇ। ਜਦੋਂ ਬੰਦੇ ਨੂੰ ਡਰ ਡੁੱਕਰ ਕੋਈ ਨਾ ਹੋਵੇ ਤੇ ਫਿਰ ਐਂ ਬੇਖੌਫ ਹੁੰਦਾ। ਫੋਟੋ ਆਈ, ਫੋਟੋ ਜਦੋਂ ਸੰਗਤ ਦੇ ਵਿੱਚ ਆਈ, ਰੌਲਾ ਪਿਆ। ਰੌਲਾ ਪੈਣ ਤੋਂ ਪੁਲਿਸ ਨੂੰ ਫਿਰ ਅੱਖਾਂ ਠੰਡੀਆਂ ਕਰਨ ਵਾਸਤੇ ਕੋਈ ਕਾਰਵਾਈ ਤਾਂ ਕਰਨੀ ਪੈਣੀ ਸੀ। ਪੁਲਿਸ ਨੇ ਇਹਨੂੰ ਅਰੈਸਟ ਕੀਤਾ ਇੱਕ ਸਮਝੌਤੇ ਤਹਿਤ। ਮੈਂ ਫੇਰ ਕਹਿਣਾ, ਹੁਣ ਤੁਸੀਂ ਵੇਖੋ, ਅਸਲੀ ਗੱਲ ਇੱਥੋਂ ਸ਼ੁਰੂ ਹੁੰਦੀ ਆ, ਤੁਹਾਨੂੰ ਜਿਹੜੇ ਮੈਂ ਡਾਕੂਮੈਂਟਸ ਲੈ ਕੇ ਆਇਆ ਸਾਬਤ ਹੋਊਗੀ। ਇੱਕ ਸਮਝੌਤੇ ਤਹਿਤ, ਇੱਕ ਡੀਲ ਤਹਿਤ ਇੱਕ ਅਰੈਸਟ ਹੋਈ ਤੇ 5-6 ਸਾਲ ਤੋਂ ਭਗੌੜਾ ਬੰਦਾ 2 ਮਹੀਨਿਆਂ ਦੇ ਵਿੱਚ ਬੇਲ ਤੇ ਬਾਹਰ ਆ ਗਿਆ। ਹੁਣ ਤੁਸੀਂ ਵੇਖੋ ਬੇਲ ਕਿਵੇਂ ਹੋਈ ਇੰਨੀ ਛੇਤੀ। ਤਿੰਨ ਕੇਸਾਂ ਦੇ ਵਿੱਚ ਵਾਂਟਡ, ਜਿਵੇਂ ਮੈਂ ਜ਼ਿਕਰ ਕੀਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਰੂਪ ਦੀ ਚੋਰੀ ਦੇ ਵਿੱਚ, ਪੋਸਟਰ ਲਾਉਣ ਦੇ ਵਿੱਚ ਤੇ ਗੁਰੂ ਸਾਹਿਬ ਦੇ ਅੰਗ ਗਲੀਆਂ ਦੇ ਵਿੱਚ ਖਿਲਾਰਨ ਦੇ ਵਿੱਚ ਇਹ ਬੰਦਾ ਮੁੱਖ ਦੋਸ਼ੀ ਹੈ। ਉਹਨੂੰ ਪੁਲਿਸ ਫੜਦੀ ਹੈ, ਕੇਵਲ ਇੱਕ FIR ਦੇ ਵਿੱਚ ਅਰੈਸਟ ਪਾਈ ਜਾਂਦੀ ਹੈ। ਆ ਮੈਂ ਕਾਗਜ਼ ਤੁਹਾਡੇ ਕੋਲੇ ਲੈ ਕੇ ਆਇਆ, ਤੁਹਾਨੂੰ ਦਿਖਾਉਣਾ ਹੈ। ਤਿੰਨ FIR ਹੈ, ਇੱਕੋ ਥਾਣੇ ਦੀਆਂ ਤਿੰਨ FIR ਹੈ ਬਾਜਾਖਾਨਾ ਦੀਆਂ। ਇੱਕ FIR, FIR number 63, ਉਹਦੇ ਵਿੱਚ ਉਹਦੀ ਅਰੈਸਟ ਪਾ ਦਿੱਤੀ ਜਾਂਦੀ ਹੈ।
ਉਹਦੇ ਚੋਂ ਉਹਦੀ ਬੇਲ ਕਰਾ ਦਿੱਤੀ ਜਾਂਦੀ ਹੈ। ਦੂਜੀਆਂ ਦੋ ਜਿਹੜੀਆਂ FIRs ਹੈ, ਉਹਦੇ ਵਿੱਚ ਬੰਦਾ ਅਰੈਸਟ ਹੀ ਨਹੀਂ ਪਾਈ ਜਾਂਦੀ ਉਹਦੀ, ਉਹ ਕਸਟਡੀ 'ਚ ਲਿੱਤਾ ਹੀ ਨਹੀਂ ਦਿਖਾਇਆ ਜਾਂਦਾ ਉਸ ਥਾਣੇ 'ਚ ਉਹਨਾਂ FIRs ਦੇ ਵਿੱਚ, ਤੇ ਉਹਨੂੰ ਛੱਡ ਦਿੰਦਾ ਹੈ। ਕਦੇ ਇਹ ਗੱਲ ਸੁਣੀ ਸੀ? ਆ ਮੈਂ ਤੁਹਾਡੇ ਕੋਲੇ ਲੈ ਕੇ ਆਇਆ ਉਹ ਦੂਜੀਆਂ ਦੋਨੋਂ FIRs ਹੈ ਜਿਹੜੀਆਂ, ਉਹਨਾਂ ਦੇ ਚਲਾਨ ਦੀਆਂ ਕਾਪੀਆਂ। FIR number 117, FIR number 128, ਥਾਣਾ ਬਾਜਾਖਾਨਾ। ਇੱਕ FIR poster ਲਗਾਉਣ ਦੀ ਹੈ, ਇੱਕ FIR Guru Sahib ਦੇ ਅੰਗ ਖਿਲਾਰਨ ਦੀ ਹੈ। ਇਹ ਦੋਨੋਂ FIRs ਦੇ ਚਲਾਨ ਦੀਆਂ ਕਾਪੀਆਂ ਹੈ। ਤੇ ਕੀ ਲਿਖਿਆ ਇਹਦੇ ਵਿੱਚ ਤੁਸੀਂ ਵੇਖੋ, ਪ੍ਰਦੀਪ ਕਲੇਰ ਬਾਬਤ ਦੋਸ਼ੀ ਜਿਹੜੇ ਹਜੇ ਤੱਕ ਫੜੇ ਨਹੀਂ ਗਏ, ਹਰਸ਼ ਧੂਰੀ, ਪ੍ਰਦੀਪ ਕਲੇਰ ਤੇ ਸੰਦੀਪ ਬਰੇਟਾ। ਥੱਲੇ ਕੀ ਲਿਖਿਆ ਇਹਨਾਂ ਦੇ? ਉਕਤ ਦੋਸ਼ੀਆਂ ਪੀਓ ਕਰਾਰ ਦਿੱਤੇ ਜਾ ਚੁੱਕੇ ਹਨ। ਇਹ ਤਿੰਨੋਂ ਦੋਸ਼ੀ ਪੀਓ ਕਰਾਰ ਦੇ ਦਿੱਤੇ ਗਏ ਹਨ। ਇਹ ਚਲਾਨ ਦੇ ਉੱਤੇ ਲਿਖਿਆ। ਤੇ ਜਿਹੜਾ ਬੰਦਾ ਪੀਓ ਤੁਹਾਡੇ ਥਾਣੇ ਦੇ ਵਿੱਚ ਬੋਲਦਾ ਹੈ, ਉਹ ਬੰਦਾ ਫੜਿਆ ਜਾਂਦਾ, ਤੁਸੀਂ ਉਹਨੂੰ ਫੇਰ ਛੱਡ ਦਿੰਦੇ ਹੋ, ਉਸ FIR ਚ ਉਹਦੀ ਅਰੈਸਟ ਨਹੀਂ ਪਾਉਂਦੇ। 117 ਨੰਬਰ FIR ਚ ਵੇਖ ਲਓ, ਦੋਸ਼ੀ ਜਿਹੜੇ ਫੜੇ ਨਹੀਂ ਗਏ, ਹਰਸ਼ ਧੂਰੀ, ਸੰਦੀਪ ਬਰੇਟਾ, ਪ੍ਰਦੀਪ ਕਲੇਰ। ਪ੍ਰਦੀਪ ਕਲੇਰ ਦਾ ਮੈਂ ਪੂਰਾ ਹੀ ਪੜ੍ਹ ਦਿੰਦਾ, ਪੁੱਤਰ ਚਾਂਦੀ ਰਾਮ ਕਲੇਰ, ਵਾਸੀ ਕਲਾਇਤ, ਜ਼ਿਲ੍ਹਾ ਕੈਥਲ, ਹਰਿਆਣਾ, ਹਾਲ ਵਾਸੀ MSG complex, new Dera Sacha Sauda, Sirsa. ਇਹਨਾਂ ਦੇ ਥੱਲੇ ਕੀ ਲਿਖਿਆ? ਗ੍ਰਿਫਤਾਰੀ ਬਾਕੀ। ਆ ਚਲਾਨ ਦੀਆਂ ਕਾਪੀਆਂ, ਗ੍ਰਿਫਤਾਰੀ ਬਾਕੀ। ਜਦੋਂ ਬੰਦਾ ਪੀਓ ਡਿਕਲੇਅਰ ਹੋਇਆ ਹੋਇਆ ਹੈ, ਇਹ ਤੁਹਾਨੂੰ ਦੁਨੀਆ ਦੇ ਵਿੱਚ ਇਹਦੀ ਕਦੇ ਦੂਸਰੀ ਉਦਾਹਰਨ ਨਹੀਂ ਮਿਲਣੀ। ਸਰਕਾਰ ਵੱਲੋਂ ਕਿਸ ਹੱਦ ਤੱਕ ਮਦਦ ਕੀਤੀ ਜਾਂਦੀ ਹੈ, ਤੁਸੀਂ ਦੇਖ ਲਓ ਕਿੰਨੀ ਬਲੇਟੈਂਟਲੀ ਮਦਦ ਕੀਤੀ ਗਈ ਹੈ ਇਹਦੀ। ਇਸ ਬੰਦੇ ਤੇ ਤਿੰਨ FIR ਹੈ, ਬੰਦੇ ਤੇ ਤਿੰਨ FIR ਹੋਣ, ਪੀਓ ਡਿਕਲੇਅਰ ਹੋਇਆ ਹੋਵੇ, ਤਿੰਨੋਂ FIRs ਇੱਕੋ ਥਾਣੇ ਦੀਆਂ ਹੋਣ, ਇੱਕੋ ਇਨਵੈਸਟੀਗੇਸ਼ਨ ਟੀਮ ਹੋਵੇ ਤਿੰਨੋਂ FIRs ਦੀ, ਇੱਕੋ SIT ਹੋਵੇ, ਉਹ ਬੰਦਾ ਫੜਿਆ ਜਾਵੇ ਤੇ ਤੁਸੀਂ ਇੱਕ ਦੇ ਵਿੱਚ ਅਰੈਸਟ ਪਾ ਦਿਓ, ਦੂਜੇ ਦੋ ਦੇ ਵਿੱਚ ਅਰੈਸਟ ਨਾ ਪਾਓ, ਉਹਨੂੰ ਛੱਡ ਦਿਓ। ਫਿਰ ਇਦੂੰ ਵੱਡੀ ਮਦਦ ਕੀ ਹੋ ਸਕਦੀ ਹੈ? ਇਹ ਕਿਉਂ ਛੱਡਿਆ ਗਿਆ, ਮੈਂ ਇਹ ਵੀ ਤੁਹਾਨੂੰ ਦੱਸ ਦਿੰਦਾ। ਇਹ ਇਸ ਕਰਕੇ ਛੱਡਿਆ ਗਿਆ ਕਿ ਆ ਦੋ FIRਾਂ ਤੇਰੇ ਤੇ ਪੈਂਡਿੰਗ ਹੈ, ਜੇ ਸਾਡੇ ਮੁਤਾਬਕ ਨਾ ਚੱਲਿਆ, ਬਾਹਰ ਜਾ ਕੇ ਜੋ ਅਸੀਂ ਚਾਹੁੰਦੇ ਆ ਬੁਲਾਉਣਾ, ਡੀਲ ਦੇ ਤਹਿਤ ਨਾ ਬੋਲਿਆ, ਫਿਰ ਇਹਨਾਂ ਦੇ ਵਿੱਚ ਵੀ ਅਰੈਸਟ ਪਊਗੀ ਤੇ ਅੰਦਰ ਜਾਏਗਾ।
ਤੁਸੀਂ ਵੇਖੋ, ਮੈਂ ਪਹਿਲਾਂ ਤਾਂ SIT ਦੇ ਇਹਨਾਂ ਅਫਸਰ ਸਾਹਿਬਾਨਾਂ ਨੂੰ ਪੁੱਛਣਾ ਚਾਹੁੰਦਾ, ਬੜੇ ਤਜਰਬੇਕਾਰ ਅਫਸਰ ਹੈ, 30-30 ਸਾਲ ਮੈਨੂੰ ਲੱਗਦਾ ਇਹਨਾਂ ਦੀ ਸਰਵਿਸ ਹੋ ਗਈ ਹੋਣੀ ਹੈ। ਮੈਨੂੰ ਆਪਦੀ ਸਰਵਿਸ ਚੋਂ, ਇੰਟਾਇਰ ਸਰਵਿਸ ਚੋਂ ਇੱਕ ਐਗਜ਼ਾਮਪਲ, ਇੱਕ ਉਦਾਹਰਨ ਦੇ ਦੇਣ ਇਹੋ ਜਿਹੀ ਸਿਮਿਲਰ ਕੇਸ ਦੀ, ਜਿੱਥੇ ਇੱਕ ਬੰਦੇ ਤੇ ਇੱਕ ਤੋਂ ਵੱਧ FIRs ਹੋਣ, ਉਹ ਅਰੈਸਟ ਕੀਤਾ ਗਿਆ ਹੋਵੇ ਤੇ ਇੱਕ FIR ਚ ਅਰੈਸਟ ਪਾ ਦਿਓ ਤੇ ਦੂਜੀਆਂ ਦੇ ਵਿੱਚ ਅਰੈਸਟ ਨਾ ਪਾਓ, ਉਹਨੂੰ ਛੱਡ ਦਿਓ। ਸਿੰਗਲ ਤੁਸੀਂ ਆਪਦੇ ਸਾਰੇ ਕਰੀਅਰ ਦੀ ਇੱਕ ਐਗਜ਼ਾਮਪਲ ਦੇ ਦਿਓ ਮੈਨੂੰ, ਇੱਕ ਵੀ ਐਗਜ਼ਾਮਪਲ ਦੇ ਦੇਣ। ਛੱਡੋ ਇਹਨਾਂ ਦੇ ਕਰੀਅਰ ਤੋਂ, ਮੈਂ ਤਾਂ ਕਹਿੰਦਾ ਹਿੰਦੁਸਤਾਨ ਦੇ ਵਿੱਚੋਂ ਜਦੋਂ ਦਾ ਆਜ਼ਾਦ ਹੋਇਆ ਹਿੰਦੁਸਤਾਨ, ਇੱਕ ਉਦਾਹਰਣ SIT ਵਾਲੇ ਕੱਢ ਕੇ ਲਿਆ ਕੇ ਦਿਖਾ ਦੇਣ ਜਿੱਥੇ ਇੱਕ ਬੰਦੇ ਤੇ ਮਲਟੀਪਲ FIRs ਹੋਣ ਤੇ ਅਰੈਸਟ ਹੋਣ ਤੋਂ ਬਾਅਦ ਇੱਕੋ ਥਾਣੇ ਦੀਆਂ FIRs ਹੋਣ, ਇੱਕੋ ਇਨਵੈਸਟੀਗੇਸ਼ਨ ਟੀਮ ਹੋਵੇ, ਅਰੈਸਟ ਹੋਣ ਤੋਂ ਬਾਅਦ ਉਹ ਬੰਦਾ ਛੱਡ ਦਿੱਤਾ ਜਾਵੇ, ਕੇਵਲ ਇੱਕ FIR ਚ ਅਰੈਸਟ ਪਾ ਕੇ ਤੁਸੀਂ ਬਾਕੀਆਂ ਦੇ ਵਿੱਚ ਉਹਨੂੰ ਸੁਰਖਰੂ ਕਰਕੇ ਜਾਓ ਕਿ ਵੀ ਜਾ ਭੱਜ ਜਾ ਭਾਈ, ਜੋ ਚਾਹਣਾ ਅਸੀਂ, ਜੋ ਅਸੀਂ ਚਾਹਾਂਗੇ ਤੂੰ ਕਰ। ਮੈਂ ਉਹਨਾਂ ਨੂੰ ਇਹ ਵੀ ਪੁੱਛਣਾ ਚਾਹੁੰਦਾ ਹੈ, ਇਹ ਕਿਹਦੇ ਹੁਕਮਾਂ ਤੇ ਕੀਤਾ ਗਿਆ, ਕਿਹਦੇ ਆਰਡਰ ਸੀ? ਪੰਜਾਬ ਪੁਲਿਸ ਹੈ, ਹੋਮ ਮਿਨਿਸਟਰ ਭਗਵੰਤ ਮਾਨ ਹੈ, ਮੁੱਖ ਮੰਤਰੀ ਭਗਵੰਤ ਮਾਨ ਹੈ। ਭਗਵੰਤ ਮਾਨ ਵੀ ਇਸ ਗੱਲ ਦਾ ਜਵਾਬ ਦੇਵੇ ਕਿ ਇਹ ਬੰਦਾ ਫੜ ਕੇ ਕਿਵੇਂ ਛੱਡਿਆ ਗਿਆ ਪੰਜਾਬ ਦੀ ਪੁਲਿਸ ਵੱਲੋਂ। ਅੱਜ ਤੁਸੀਂ ਵੇਖੋ, ਗੁਰੂ ਸਾਹਿਬ ਦੇ ਅੰਗ ਖਿਲਾਰਨ ਦਾ ਜਿਹੜਾ ਦੋਸ਼ੀ ਪੀਓ ਡਿਕਲੇਅਰ ਹੋਵੇ ਕਿ ਸ਼ਰੇਆਮ ਸਰਕਾਰ ਦੀ ਪੜ੍ਹਾਈ ਹੋਈ ਸਕ੍ਰਿਪਟ ਦੇ ਮੁਤਾਬਕ ਇੰਟਰਵਿਊਆਂ ਦੇ ਰਿਹਾ ਹੈ, ਇਦੂੰ ਸ਼ਰਮ ਦੀ ਗੱਲ, ਨੱਕ ਡਬੋ ਕੇ ਮਰ ਜਾਣਾ ਚਾਹੀਦਾ ਲਾਅ ਐਨਫੋਰਸਮੈਂਟ ਏਜੰਸੀਜ਼ ਦੇ ਅਫਸਰਾਂ ਨੂੰ ਕਿ ਇੰਨਾ ਬੇੜਾ ਗਰਕ ਹੋ ਗਿਆ। ਗੁਰੂ ਸਾਹਿਬ ਦੇ ਅੰਗ ਖਿਲਾਰੇ ਇਸ ਬੰਦੇ ਨੇ, ਪੁਲਿਸ ਦੇ ਮੁਤਾਬਕ, ਰਿਕਾਰਡ ਦੇ ਮੁਤਾਬਕ ਮੁੱਖ ਦੋਸ਼ੀ, ਰਿਕਾਰਡ ਦੇ ਮੁਤਾਬਕ ਪ੍ਰੋਕਲੇਮਡ ਆਫੈਂਡਰ, ਤੁਸੀਂ ਉਹਨੂੰ ਛੱਡ ਦਿਓ। ਅੱਜ ਉਹ ਟੈਲੀਵਿਜ਼ਨ ਚੈਨਲਾਂ ਤੇ ਬਹਿ ਕੇ ਇੰਟਰਵਿਊ ਦਿੰਦਾ ਹੈ। ਕਿ ਤੁਹਾਨੂੰ ਸ਼ਰਮ ਨਹੀਂ ਆਉਂਦੀ ਕਿ ਤੁਹਾਡੀ ਪੁਲਿਸਿੰਗ ਕਿੱਥੇ ਜਾ ਰਹੀ ਹੈ? ਕੀ ਭਗਵੰਤ ਮਾਨ ਨੂੰ ਸ਼ਰਮ ਨਹੀਂ ਕਿ ਮੈਂ ਹੋਮ ਮਿਨਿਸਟਰ ਹਾਂ, ਕੀ ਹੋ ਰਿਹਾ? ਇਹ ਪਹਿਲੀ ਉਦਾਹਰਣ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਪ੍ਰੋਟੈਕਸ਼ਨ ਦੀ ਤੇ ਕਾਂਗਰਸ ਦੀ ਸਰਕਾਰ ਦੀ, ਕਿਉਂਕਿ 3 ਸਾਲ ਕਾਂਗਰਸ ਦੀ ਸਰਕਾਰ ਰਹੀ ਹੈ ਤੇ 3 ਸਾਲ ਹੁਣ ਇਹਨਾਂ ਨੂੰ ਹੋ ਗਏ। ਸੋ ਦੋਨੋਂ ਸਰਕਾਰਾਂ ਦੋਸ਼ੀ ਹੈ ਇਹਦੇ 'ਚ। ਕੈਪਟਨ ਅਮਰਿੰਦਰ ਸਿੰਘ ਵੀ ਮੁੱਖ ਮੰਤਰੀ ਸੀ, ਚੰਨੀ ਵੀ ਮੁੱਖ ਮੰਤਰੀ ਰਿਹਾ ਤੇ ਸੁੱਖੀ ਰੰਧਾਵਾ ਵੀ ਉਸ ਵੇਲੇ ਹੋਮ ਮਿਨਿਸਟਰ ਸੀ, ਤਾਂ ਕੋਈ ਵੀ ਇਸ ਤੋਂ ਗੱਲ ਤੋਂ ਬਚ ਨਹੀਂ ਸਕਦਾ। ਦੂਜੀ ਜਿਹੜੀ ਮੈਂ ਉਦਾਹਰਨ ਤੁਹਾਡੇ ਸਾਹਮਣੇ ਰੱਖਣੀ ਚਾਹੁੰਦਾ, ਉਹ ਹੈ ਜੀ ਪ੍ਰਦੀਪ ਕਲੇਰ ਨੂੰ ਸਰਕਾਰ ਦੀ ਕਿੰਨੀ ਪੇਟਰਨੇਜ ਹੈ, ਕਿੰਨੀ ਸ਼ਰਨ ਹੈ, ਇਹ ਤੁਹਾਡੇ ਸਾਹਮਣੇ ਰੱਖੀ। ਹੁਣ ਮੈਂ ਆਉਣਾ ਹਨੀਪ੍ਰੀਤ ਨੂੰ ਕਿਵੇਂ ਸਰਕਾਰ ਪ੍ਰੋਟੈਕਟ ਕਰ ਰਹੀ ਹੈ।
ਇਹਦੇ ਵੀ ਦਸਤਾਵੇਜ਼ ਲੈ ਕੇ ਆਇਆ। ਤੁਸੀਂ ਵੇਖੋ, ਜਿਹਨੂੰ ਇਹ ਸੱਚ ਪੁੱਤਰ ਕਹਿ ਰਹੇ ਆ, ਜਿਵੇਂ ਮੈਂ ਜ਼ਿਕਰ ਕੀਤਾ, ਜਿਹਨੂੰ ਰਾਜਾ ਹਰੀਸ਼ ਚੰਦਰ ਹੀ ਬਣਾਤਾ ਇਹਨਾਂ ਨੇ, ਪ੍ਰਦੀਪ ਕਲੇਰ ਅਰੈਸਟ ਹੋਣ ਤੋਂ ਬਾਅਦ ਪੁਲਿਸ ਕੋਲੇ ਬਿਆਨ ਦਿੰਦਾ ਪਹਿਲਾਂ, ਫਿਰ 164 ਦੇ ਥੱਲੇ ਜੱਜ ਕੋਲੇ, ਮੈਜਿਸਟ੍ਰੇਟ ਕੋਲੇ, ਕੋਰਟ 'ਚ ਪੇਸ਼ ਹੋ ਕੇ ਆਪਦੇ ਹੱਥ ਨਾਲ ਲਿਖ ਕੇ ਬਿਆਨ ਦਿੰਦਾ, ਜੋ ਪ੍ਰੋਸੀਜਰ ਹੈ, ਹੈਂਡ ਰਿਟਨ। ਉਹਨਾਂ ਬਿਆਨਾਂ ਦੇ ਵਿੱਚ ਰੈਲੇਵੈਂਟ ਪੋਰਸ਼ਨ ਮੈਂ ਤੁਹਾਨੂੰ ਪੜ੍ਹ ਦਿੰਦਾ ਜੋ ਹਨੀਪ੍ਰੀਤ ਬਾਰੇ ਇਹ ਕਹਿੰਦਾ। ਹਿੰਦੀ 'ਚ ਲਿਖਿਆ ਨੇ, ਮੈਂ ਇਸ ਕਰਕੇ ਹਿੰਦੀ 'ਚ ਪੜ੍ਹ ਰਿਹਾ। मोहिंदर पाल ने बाबा के ध्यान में लाया कि बुर्ज जवाहर सिंह वाला में हरिंदर सिंह मांझी एक धर्म प्रचारक ने कथा की और उससे प्रेरित होकर कुछ लोगों ने बाबा, जो बाबा को मानते थे, उनके प्रेमी थे, उन्होंने लाकेट जिसमें बाबा की फोटो थी, उनको जमीन पर फेंक के रोल दिया। ये सुनते ही, ਹੁਣ ਅੱਗੇ ਸੁਣਿਓ, ये सुनते ही हनीप्रीत गुस्से में आ गई और बोली, ये लॉकेट जब फेंका तो आपने कुछ क्यों नहीं किया? फिर बाबा राम रहीम और हनीप्रीत बोले, ईंट का जवाब पत्थर से दो। तब राकेश और बिट्टू बोले कि वो तो प्रचारक है और सिखों की निशानी तो गुरु ग्रंथ है। इस पर हनीप्रीत बोली, तो फिर गुरु ग्रंथ को ऐसे ही पैरों में रोलो। फिर बाबा राम रहीम बोले कि जो हनीप्रीत कह रही है उसे जल्द से जल्द करो। ਇਹ ਬਿਆਨ 164 ਦੇ ਥੱਲੇ ਪ੍ਰਦੀਪ ਕਲੇਰ ਨੇ ਜੱਜ ਦੇ ਸਾਹਮਣੇ ਦਿੱਤੇ, ਜਿਹਦੇ ਚ ਜੱਜ ਸਾਹਿਬ ਨੇ ਬਿਆਨਾਂ ਦੇ ਥੱਲੇ ਜੱਜ ਸਾਹਿਬ ਨੇ ਵੀ ਆਪਦੇ ਹੱਥਾਂ ਨਾਲ ਲਿਖਿਆ, The above statement was recorded by undersigned in his own handwriting. Complete correct deposition. It appears he has given the statement voluntarily. ਆਪਦੀ ਮਰਜ਼ੀ ਨਾਲ ਸਟੇਟਮੈਂਟ ਦਿੱਤੀ ਹੈ, without any pressure, etc. He has been informed that the statement can be used against him. ਸੋ ਇਹ ਜੱਜ ਸਾਹਿਬ ਲਿਖਦੇ ਆ ਕਿ ਆਪਦੀ ਮਰਜ਼ੀ ਨਾਲ ਦਿੱਤੀ ਸਟੇਟਮੈਂਟ, ਵਿਦਆਊਟ ਐਨੀ ਪ੍ਰੈਸ਼ਰ ਦਿੱਤੀ ਸਟੇਟਮੈਂਟ। ਹੁਣ ਇਹ ਸਟੇਟਮੈਂਟ ਦਿੱਤੀ ਵੀ ਹੈ ਜੀ 24 ਫਰਵਰੀ ਦੀ। ਅੱਜ ਆਪਾਂ ਤਕਰੀਬਨ ਮੈਨੂੰ ਲੱਗਦਾ ਹੈ ਅਗਸਤ ਦੇ ਮਹੀਨੇ 'ਚ ਹੀ ਆ ਗਏ, ਤਕਰੀਬਨ ਕੀ 2 ਅਗਸਤ ਹੋ ਗਈ ਜੀ ਅੱਜ, ਆਲਮੋਸਟ 6 ਮਹੀਨੇ ਹੋ ਗਏ ਇਸ ਸਟੇਟਮੈਂਟ ਨੂੰ। 164 ਦੀ ਸਟੇਟਮੈਂਟ ਉਹਨੇ ਕੋਰਟ ਦੇ ਵਿੱਚ ਦਿੱਤੀ ਹੈ ਤੇ ਅੱਜ ਤੱਕ ਪੰਜਾਬ ਪੁਲਿਸ ਨੇ ਹਨੀਪ੍ਰੀਤ ਨੋਮੀਨੇਟ ਕਰਕੇ ਅਰੈਸਟ ਕਿਉਂ ਨਹੀਂ ਕੀਤੀ ਜੀ? ਇਹ ਸਟੇਟਮੈਂਟ ਤੇ ਫਿਰ ਕੀ, ਇਹ ਸਟੇਟਮੈਂਟ ਪੰਜਾਬ ਪੁਲਿਸ ਕੋਲੇ ਵੀ ਹੈ।
ਪੰਜਾਬ ਪੁਲਿਸ ਨੇ ਕੀ ਐਕਸ਼ਨ ਲਿੱਤਾ ਇਹਦੀ ਸਟੇਟਮੈਂਟ ਤੇ? ਹੁਣ ਤੱਕ ਤਾਂ 6 ਮਹੀਨਿਆਂ 'ਚ ਤਾਂ ਹਨੀਪ੍ਰੀਤ ਅਰੈਸਟ ਹੋਣੀ ਚਾਹੀਦੀ ਸੀ। ਅਰੈਸਟ ਛੱਡੋ, ਸੰਮਨ ਵੀ ਨਹੀਂ ਹੋਈ, ਨੋਮੀਨੇਟ ਵੀ ਨਹੀਂ ਹੋਈ। ਉਹ ਤਾਂ ਮਹਾਰਾਣੀ ਬਣ ਕੇ ਉੱਥੇ ਡੇਰੇ ਦਾ ਕੰਮਕਾਜ ਚਲਾ ਰਹੀ ਹੈ ਹਰਿਆਣੇ ਦੇ ਵਿੱਚ। ਤੇ ਫਿਰ ਭਗਵੰਤ ਮਾਨ ਇਸ ਗੱਲ ਦਾ ਜਵਾਬ ਦੇਵੇ ਕਿ 6 ਮਹੀਨੇ ਦੀ ਜਿਹੜੀ ਸਟੇਟਮੈਂਟ ਦਿੱਤੀ ਹੋਈ ਹੈ, ਉਹਦੇ ਤੇ ਪੰਜਾਬ ਪੁਲਿਸ ਨੇ ਕੀ ਐਕਸ਼ਨ ਲਿੱਤਾ? ਕੀ ਇਹ ਹਰਿਆਣੇ ਦੀਆਂ ਚੋਣਾਂ ਦਾ ਤੇ ਪੰਜਾਬ ਦੀ ਬਾਈ ਇਲੈਕਸ਼ਨਸ ਦਾ ਸੌਦਾ ਹੋਇਆ? ਕਿਉਂਕਿ ਹੁਣ ਮਹਾਰਾਣੀ ਤਾਂ ਹਨੀਪ੍ਰੀਤ ਹੈ ਕਿ ਅਸੀਂ ਹਨੀਪ੍ਰੀਤ ਨੂੰ ਨਹੀਂ ਬੁਲਾਵਾਂਗੇ, ਅਸੀਂ ਹਨੀਪ੍ਰੀਤ ਨੂੰ ਹੱਥ ਨਹੀਂ ਲਾਵਾਂਗੇ ਤੇ ਤੁਸੀਂ ਇਲੈਕਸ਼ਨਾਂ 'ਚ ਸਾਡੀ ਮਦਦ ਕਰੋਗੇ? ਮੈਂ ਤਾਂ ਸਭ ਨੂੰ ਪੁੱਛਣਾ ਚਾਹਣਾ, ਜਿੰਨੇ ਇਹਦੀ ਇੰਟਰਵਿਊ ਦੇਖ ਕੇ ਤੇ ਸਟੇਟਮੈਂਟਾਂ ਦੇ ਰਹੇ ਸੀ ਕਿ ਜਵਾਬ ਦੇਣ ਜੀ ਸ਼੍ਰੋਮਣੀ ਅਕਾਲੀ ਦਲ ਵਾਲੇ, ਚਾਹੇ ਉਹ ਆਮ ਆਦਮੀ ਪਾਰਟੀ ਸੀ, ਚਾਹੇ ਕਾਂਗਰਸ ਪਾਰਟੀ ਸੀ, ਚਾਹੇ ਉਹ ਨਾਗਪੁਰ ਵਾਲਾ ਅਕਾਲੀ ਦਲ ਸੀ, ਕੋਈ ਵੀ ਸੀ, ਉਹ ਤਾਂ ਟੈਲੀਵਿਜ਼ਨ ਤੇ ਬਹਿ ਕੇ ਇੱਕ ਸਟੇਟਮੈਂਟ ਦਿੱਤੀ ਸੀ, ਇਹ ਤਾਂ 164 ਦੇ ਬਿਆਨ ਹੈ ਕੋਰਟ ਦੇ ਵਿੱਚ। ਤੇ ਹੁਣ ਇਹਦੇ ਤੇ ਕੀ ਸਵਾਲ ਕਰੋਗੇ ਤੁਸੀਂ ਭਗਵੰਤ ਮਾਨ ਨੂੰ? ਇਹ ਦੂਜੀ ਵੱਡੀ ਉਦਾਹਰਨ ਤੁਹਾਡੇ ਸਾਹਮਣੇ ਰੱਖੀ। ਹੁਣ ਤੀਜੀ ਉਦਾਹਰਨ ਤੁਸੀਂ ਦੇਖੋ, ਤੀਜੀ ਆ ਗਿਆ ਰਾਮ ਰਹੀਮ ਤੇ। ਹੁਣ ਮੈਂ ਪਿਛਲੇ ਦਿਨੀ ਕਈ ਖਬਰਾਂ ਲੱਗੀਆਂ ਕਿ ਰਾਮ ਰਹੀਮ ਦੀ ਪ੍ਰੋਸੀਕਿਊਸ਼ਨ ਜਿਹੜੀ 295 ਏ ਦੇ ਥੱਲੇ, ਉਹ ਸਰਕਾਰ ਸੈਂਕਸ਼ਨ ਨਹੀਂ ਦੇ ਰਹੀ। ਕੋਈ ਵੀ ਮੁਲਜ਼ਮ ਜਿਹਦੇ ਤੇ 295 ਏ ਦਾ ਮੁਕੱਦਮਾ ਹੋਵੇ, ਉਹਨੂੰ ਉਹਦੀ ਪ੍ਰੋਸੀਕਿਊਸ਼ਨ ਵਾਸਤੇ ਸੈਂਕਸ਼ਨ ਹੋਮ ਡਿਪਾਰਟਮੈਂਟ ਦਿੰਦਾ। ਮੈਂ ਇਹ ਚੀਜ਼ ਅੱਜ ਡਾਕੂਮੈਂਟਸ ਲੈ ਕੇ ਆਇਆ, ਜਿਹੜੀ ਗੱਲ ਕੀਤੀ ਜਾ ਰਹੀ ਹੈ ਕਿ ਸੈਂਕਸ਼ਨ ਨਹੀਂ ਦਿੱਤੀ ਗਈ ਬਾਬੇ ਨੂੰ। ਤੇ ਜਦੋਂ ਮੁੱਖ ਮੰਤਰੀ ਨੂੰ ਪੁੱਛਿਆ ਗਿਆ ਕਿ ਭਾਈ ਬਾਬੇ ਨੂੰ ਸੈਂਕਸ਼ਨ ਨਹੀਂ ਦਿੱਤੀ, ਸੈਂਕਸ਼ਨ ਦੀ ਚਿੱਠੀ ਆਈ ਵੀ ਹੈ, ਮੁੱਖ ਮੰਤਰੀ ਸਾਹਿਬ ਦੀ ਸਟੇਟਮੈਂਟ ਤਾਂ ਤੁਸੀਂ ਸਭ ਨੇ ਸੁਣੀ ਹੈ, ਆ ਸੁਣ ਲਓ।
ਡੇਰਾ ਸਰਸਾ ਸੌਦਾ ਦੇ ਕੇਸ ਨੂੰ ਪ੍ਰੋਸੀਕਿਊਟ ਕਰਨ ਲਈ 2 ਸਾਲ ਤੋਂ।
ਨਹੀਂ ਨਹੀਂ, ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ ਜੀ। ਉਹ ਪੁਰਾਣਾ ਕੇਸ ਚੱਲ ਰਿਹਾ।
ਉਹ ਸੈਂਕਸ਼ਨ ਜਾਣੀ
ਨਹੀਂ ਨਹੀਂ ਨਹੀਂ, ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੇ ਮਾਮਲੇ
ਉਹਨਾਂ ਨੇ ਕਿਹਾ ਜਿਹੜੇ ਸੈਂਕਸ਼ਨ ਦਿੱਤੇ।
ਉਹ ਤਾਂ ਜੀ ਦੋ ਵਾਰ ਤਾਂ ਉਹ ਬਦਲਤੇ, ਉਹਨਾਂ ਦਾ ਮੁੰਡਾ ਇਲੈਕਸ਼ਨ ਲੜਿਆ ਜੀ।
ਚਲੋ ਵੇਖੋ, ਪੁਰਾਣਾ ਕੇਸ ਹੈ, ਸਾਡੇ ਵੱਲੋਂ ਕੋਈ ਨਹੀਂ ਜੀ ਰੋਕਿਆ ਗਿਆ, ਪਿਛਲਾ ਕੇਸ ਹੈ। ਹੁਣ ਮੈਂ ਤੁਹਾਡੇ ਸਾਹਮਣੇ ਇਹਦਾ ਚਿੱਠਾ ਰੱਖਾਂ। ਪਹਿਲਾਂ ਇੱਕ ਤੁਹਾਨੂੰ ਕਲੀਅਰ ਕਰ ਦਿਆਂ ਕਿ ਦੇਖੋ, ਮੈਂ ਫੇਰ ਉਸ ਗੱਲ ਤੇ ਆਉਣਾ ਕਿ ਕਿੱਡੇ ਨੰਗੇ ਚਿੱਟੇ ਹੋ ਕੇ ਮਦਦ ਕਰ ਰਹੇ ਆ। ਨਹੀਂ ਤਾਂ ਇਹ ਗੱਲ ਕਹਿ ਸਕਦੇ ਸੀ ਕਿ ਫਾਈਲ ਜੀ ਕਿਸੇ ਅਫਸਰ ਨੇ ਹੀ ਦੱਬ ਕੇ ਰੱਖ ਲਈ, ਸਾਡੇ ਕੋਲੇ ਤਾਂ ਪਹੁੰਚੀ ਨਹੀਂ, ਸਾਡੇ ਤਾਂ ਧਿਆਨ 'ਚ ਹੀ ਨਹੀਂ ਆਈ ਜੀ, ਇਹ ਤਾਂ ਅਸੀਂ ਉਦੋਂ ਹੀ ਦੇ ਦੇਣੀ ਸੀ। ਆ ਜਿਹੜੇ ਬਾਕੀ ਦੇ ਦੋਸ਼ੀ ਆ ਉਹਨਾਂ ਕੇਸਾਂ 'ਚ, ਉਹਨਾਂ ਦੀ ਸੈਂਕਸ਼ਨ ਪੰਜਾਬ ਸਰਕਾਰ ਵੱਲੋਂ ਦਿੱਤੀ ਜਾ ਚੁੱਕੀ ਹੈ। ਕੱਲੇ ਰਾਮ ਰਹੀਮ ਦੀ ਸੈਂਕਸ਼ਨ ਪੰਜਾਬ ਸਰਕਾਰ ਨੇ ਨਹੀਂ ਦਿੱਤੀ। ਕਿਉਂ?
ਆ ਮੈਂ ਸੈਂਕਸ਼ਨ ਦੀ ਚਿੱਠੀ ਲੈ ਕੇ ਆਇਆ ਉਹਨਾਂ ਦੀ। ਗ੍ਰਹਿ ਮਾਮਲੇ ਅਤੇ ਨਿਆਂ ਵਿਭਾਗ, ਗ੍ਰਹਿ ਸ਼ਾਖਾ 6, ਮਨਜ਼ੂਰੀ ਪੰਜਾਬ ਸਰਕਾਰ, ਮੁਕੱਦਮਾ ਨੰਬਰ ਫਲਾਂ ਫਲਾਂ। ਉਹਦੇ ਵਿੱਚ ਉਹ ਬੰਦਿਆਂ ਦੇ ਸਭ ਦੇ ਨਾਂ ਲਿਖ ਕੇ, ਕਿਉਂਕਿ ਉਹ ਛੋਟੀ ਮੱਛੀ ਹੈ, ਸਭ ਦੇ ਨਾਂ ਲਿਖ ਕੇ, ਸ਼ਕਤੀ ਸਿੰਘ, ਸੰਨੀ, ਬਲਜੀਤ ਸਿੰਘ, ਰਣਜੀਤ ਸਿੰਘ, ਪੁੱਤਰ ਮੋਹਰ ਸਿੰਘ, ਫਲਾਨਾ ਫਲਾਨਾ, ਸਭ ਦੇ ਲਿਖ ਕੇ ਧਾਰਾ 295 ਏ ਅਤੇ 153 ਏ ਆਈਪੀਸੀ ਤਹਿਤ ਮੁਕੱਦਮਾ ਚਲਾਉਣ ਦੀ ਸਮਾਇਤ ਮਨਜ਼ੂਰੀ ਦਿੰਦਾ ਹਾਂ, ਤਾਂ ਜੋ ਯੋਗ ਅਧਿਕਾਰਾਂ ਵਾਲੀ ਅਦਾਲਤ ਦੋਸ਼ੀਆਂ ਉਕਤਾਂ ਵਿਰੁੱਧ ਸਮਾਇਤ ਕਰ ਸਕੇ। ਸਾਈਨ ਹੈ ਜੀ ਅਨੁਰਾਗ ਅਗਰਵਾਲ, ਵਧੀਕ ਮੁੱਖ ਸਕੱਤਰ ਆਈਏਐਸ, ਗ੍ਰਹਿ ਮਾਮਲੇ। ਆ ਸੈਂਕਸ਼ਨ ਬਾਕੀ ਬੰਦਿਆਂ ਦੀ ਕਿਵੇਂ ਆ ਗਈ ਫਿਰ, ਜੇ ਬਾਬੇ ਰਾਮ ਰਹੀਮ ਦੀ ਨਹੀਂ ਦਿੱਤੀ ਤੁਸੀਂ? ਆ ਹੋਮ ਡਿਪਾਰਟਮੈਂਟ ਦੀ ਸੈਂਕਸ਼ਨ, ਕੱਲੇ ਰਾਮ ਰਹੀਮ ਦੀ ਸੈਂਕਸ਼ਨ ਰੋਕੀ ਵੀ। ਵੇਖੋ ਫਿਰ ਚਿੱਠੀਆਂ ਐਸਆਈਟੀ ਲਿਖ ਰਹੀ ਹੈ ਵਾਰੀ-ਵਾਰੀ ਸਰਕਾਰ ਨੂੰ। ਆ ਇੱਕ ਚਿੱਠੀ ਹੈ 14171 ਚਿੱਠੀ ਨੰਬਰ ਓਬਲੀਕ ਸੀ, ਮਿਤੀ 24/9/2021। ਕਾਂਗਰਸ ਦੀ ਸਰਕਾਰ, ਚੰਨੀ, ਸੁੱਖੀ, ਰੰਧਾਵਾ ਜਵਾਬ ਦੇਣ ਇਸ ਗੱਲ ਦਾ। ਤੁਹਾਨੂੰ ਚਿੱਠੀ ਲਿਖੀ ਹੈ, ਮਨਜ਼ੂਰੀ ਮੰਗੀ ਹੈ 295 ਏ ਦੀ ਸੈਂਕਸ਼ਨ ਚਲਾਉਣ ਵਾਸਤੇ ਦਾ ਕੇਸ ਚਲਾਉਣ ਵਾਸਤੇ ਸੈਂਕਸ਼ਨ ਦੀ, ਉਹਨਾਂ ਨੇ ਨਹੀਂ ਦਿੱਤੀ। ਹੁਣ ਅਦਾਲਤ 'ਚ ਕੇਸ ਚੱਲ ਰਿਹਾ ਹੈ ਤੇ ਅਦਾਲਤ ਦੇ ਵਿੱਚ ਐਸਆਈਟੀ ਨੇ ਇੱਕ ਜਵਾਬ ਦਿੱਤਾ 7/3/2024, ਇਸੇ ਸਾਲ 7/3/2024 ਨੂੰ ਅਦਾਲਤ ਦੇ ਵਿੱਚ ਰਾਮ ਰਹੀਮ ਨੇ ਕੋਈ ਡਾਕੂਮੈਂਟਸ ਐਸਆਈਟੀ ਨੂੰ ਕਿਹਾ ਸਾਨੂੰ ਪ੍ਰੋਵਾਈਡ ਕੀਤੇ ਜਾਣ। ਐਸਆਈਟੀ ਜਵਾਬ ਕੀ ਦਿੰਦੀ ਹੈ ਉਸ 'ਚ? Qua the documents mentioned at serial number 46, 77, 86 and 100, ਇਹ ਜਿਹੜੇ ਡਾਕੂਮੈਂਟ ਰਾਮ ਰਹੀਮ ਨੇ ਮੰਗੇ ਇਹਨਾਂ ਤੋਂ, mentioned in the reply against which it has been mentioned that as the case for prosecution sanction, as the case for prosecution sanction in all the three cases against the applicant, applicant ਹੈ Ram Rahim, is pending with the Home and Justice Affairs, Government of Punjab, this document can be available in those files. The said documents, if any, shall be placed on record on the judicial file as and when the same will be received from the Home Affairs and Justice Affairs, Government of Punjab. 7/3/2024, Chief Judicial Magistrate Chandigarh, Doctor Amaninder Singh ji ਸਤਿਕਾਰਯੋਗ, ਉਹਨਾਂ ਦੀ ਅਦਾਲਤ ਦੇ ਵਿੱਚ ਇਹ ਐਸਆਈਟੀ ਬਿਆਨ ਦੇ ਕੇ ਆਈ ਹੈ ਕਿ ਅਸੀਂ ਸੈਂਕਸ਼ਨ ਵਾਸਤੇ ਕੇਸ ਭੇਜਿਆ ਹੋਇਆ ਰਾਮ ਰਹੀਮ ਦਾ, ਵਾਰੀ-ਵਾਰੀ ਸੈਂਕਸ਼ਨ ਮੰਗ ਰਹੇ ਹਾਂ, ਜਿਹੜੇ ਡਾਕੂਮੈਂਟਸ ਇਹ ਮੰਗ ਰਹੇ ਆ, ਉਹ ਸੈਂਕਸ਼ਨ ਦੇ ਨਾਲ ਚਿੱਠੀ, ਸਾਡੀ ਚਿੱਠੀ ਦੇ ਨਾਲ, ਐਪਲੀਕੇਸ਼ਨ ਨਾਲ ਲੱਗੇ ਹੋਏ ਆ। ਜਦੋਂ ਉਹ ਸੈਂਕਸ਼ਨ ਆ ਗਈ, ਉਦੋਂ ਇਹਨਾਂ ਨੂੰ ਉਹ ਡਾਕੂਮੈਂਟ ਅਸੀਂ ਦੇ ਦੇਵਾਂਗੇ। ਸੋ ਹੁਣ ਤੁਸੀਂ ਵੇਖੋ, ਰਾਮ ਰਹੀਮ ਦੀ ਸੈਂਕਸ਼ਨ ਨਹੀਂ ਦੇ ਰਹੇ, ਹਨੀਪ੍ਰੀਤ ਨੂੰ ਨੋਮੀਨੇਟ ਤੇ ਅਰੈਸਟ ਨਹੀਂ ਕਰ ਰਹੇ 164 ਦੇ ਬਿਆਨ ਹੋਣ ਦੇ ਬਾਵਜੂਦ। ਪ੍ਰਦੀਪ ਕਲੇਰ ਇੱਕ FIR ਚ ਅਰੈਸਟ ਕਰਕੇ ਬੇਲ ਦਵਾ ਕੇ ਦੂਜੀਆਂ ਦੋ FIRਾਂ ਚੋਂ ਥਾਣੇ ਚੋਂ ਭਜਾ ਦਿੱਤਾ ਜਾਂਦਾ। ਮੈਂ ਉਦਾਹਰਨ ਦਿੰਦਾ ਤੁਹਾਨੂੰ। ਫੋਰ ਐਗਜ਼ਾਮਪਲ, ਤੁਸੀਂ ਕਿਸੇ ਥਾਣੇ ਦੇ ਜਾਂ SIT ਦੇ ਮੁਖੀ ਹੋ, ਮੈਂ ਦੋਸ਼ੀ ਹਾਂ, ਤਿੰਨ FIR ਆ ਤੁਹਾਡੇ ਕੋਲੇ ਮੇਰੀਆਂ, ਤੁਸੀਂ ਮੈਨੂੰ ਫੜ ਲਿਆ, ਤੁਸੀਂ ਇੱਕ FIR 'ਚ ਮੇਰੀ ਅਰੈਸਟ ਪਾ ਦਿੰਦੇ ਹੋ, ਦੂਜੀਆਂ ਦੋਵਾਂ 'ਚ ਕਹਿੰਦੇ ਚੱਲ ਭੱਜ ਜਾ, ਐਸ਼ ਕਰ। ਇਹ ਕਿੱਥੋਂ ਦਾ ਕਾਨੂੰਨ ਕਹਿੰਦਾ ਜੀ? ਇਹਨਾਂ ਸਾਰੀਆਂ ਗੱਲਾਂ ਦਾ ਭਗਵੰਤ ਮਾਨ ਨੂੰ ਜਵਾਬ ਦੇਣਾ ਪਊਗਾ। He is Home Minister. SIT specially ਲਿਖ ਰਹੀ ਹੈ ਕਿ ਹੋਮ ਅਫੇਅਰਸ ਦੇ ਵਿੱਚ ਪੈਂਡਿੰਗ ਹੈ ਇਹ ਫਾਈਲ, ਫਿਰ ਜਵਾਬ ਦੇਵੇ ਰਾਮ ਰਹੀਮ ਦੀ। ਅਸੀਂ ਡਿਮਾਂਡ ਕਰਦੇ ਹਾਂ ਕਿ ਪ੍ਰਦੀਪ ਕਲੇਰ ਬਾਕੀ ਦੋ ਜਿਹੜੇ ਰਹਿੰਦੇ ਕੇਸ ਹੈ, ਉਹਨਾਂ ਦੇ ਵਿੱਚ ਇਮੀਡੀਏਟਲੀ ਅਰੈਸਟ ਹੋਵੇ ਤੇ ਜਿਨ੍ਹਾਂ ਨੇ ਉਹਨੂੰ ਥਾਣੇ ਚੋਂ ਭਜਾਇਆ, ਕੇਸਾਂ ਦੇ ਵਿੱਚ ਪੀਓ ਹੋਣ ਦੇ ਬਾਵਜੂਦ, ਉਹਨਾਂ ਤੇ ਕਾਰਵਾਈ ਹੋਵੇ। ਅਸੀਂ ਡਿਮਾਂਡ ਕਰਦੇ ਹਾਂ ਕਿ ਹਨੀਪ੍ਰੀਤ ਇਮੀਡੀਏਟਲੀ ਅਰੈਸਟ ਹੋਵੇ, ਨੋਮੀਨੇਟ ਹੋਵੇ। ਫਿਰ ਜੇ ਟੈਲੀਵਿਜ਼ਨ ਵਾਲੇ ਬਿਆਨ ਸੱਚੇ ਮੰਨ ਰਹੇ ਹੋ ਤੇ ਫਿਰ ਆਹ ਤਾਂ 164 ਦੇ ਦਿੱਤੇ ਆ ਜੱਜ ਦੇ ਸਾਹਮਣੇ, ਅੰਡਰ ਓਥ ਦਿੱਤੇ ਆ।
ਇੱਕ ਕਲੀਅਰ ਕਰ ਦਿਓ, ਡਾਇਰੈਕਸ਼ਨ ਡਾਇਰੈਕਸ਼ਨ ਹਨੀਪ੍ਰੀਤ ਦੀ ਸੀ ਕਿ ਬੇਅਦਬੀ ਕੀਤੀ ਜਾਏ, ਪੋਸਟਰ ਲਾਏ ਜਾਣ?
ਮੈਂ ਗੱਲ ਖਤਮ ਕਰਨ ਲੱਗਿਆ। ਹਾਂਜੀ, 164 ਦੇ ਬਿਆਨ ਦੀ ਕਾਪੀ ਦੇ ਦਿੰਦਾ ਮੈਂ ਤੁਹਾਨੂੰ।
ਚੀਫ ਦੇ ਵਿਚਾਰ।
ਅਸੀਂ ਡਿਮਾਂਡ ਕਰਦੇ ਹਾਂ ਕਿ ਰਾਮ ਰਹੀਮ ਦੀ ਸੈਂਕਸ਼ਨ ਵਿਦਇਨ 24 ਆਵਰਸ ਉਦੋਂ ਪ੍ਰੋਸੀਕਿਊਟ ਕਰਨ ਦੀ ਪੰਜਾਬ ਸਰਕਾਰ ਭੇਜੇ ਤੇ ਭਗਵੰਤ ਮਾਨ ਤੇ ਪਿਛਲੀ ਕਾਂਗਰਸ ਦੀ ਸਰਕਾਰ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਸੀ, ਚਾਹੇ ਚੰਨੀ ਸੀ, ਸੁੱਖੀ ਹੋਮ ਮਿਨਿਸਟਰ ਸੀ, ਇਹ ਸਾਰੀਆਂ ਸਰਕਾਰਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਮੁੱਦਾ ਬਣਾ ਕੇ, ਇੱਕ ਸਿਆਸੀ ਪੌੜੀ ਬਣਾ ਕੇ ਇਹਨਾਂ ਨੇ ਵਰਤਿਆ। ਇਸ ਮੁੱਦੇ ਤੇ ਲੋਕਾਂ ਨਾਲ ਇਹ ਵਾਅਦਾ ਕਰਕੇ ਕਿ ਅਸੀਂ ਇਨਸਾਫ ਦੇਵਾਂਗੇ, ਮਿਸਾਲੀ ਸਜ਼ਾਵਾਂ ਦੇਵਾਂਗੇ ਜਿਹੜੇ ਅਕਿਊਜ਼ਡ ਹੈ ਇਹਨਾਂ ਕੇਸਾਂ ਦੇ ਵਿੱਚ, ਤਾਂ ਕਿ ਕੋਈ ਦੁਬਾਰਾ ਇਹੋ ਜਿਹੀ ਹਰਕਤ ਨਾ ਕਰੇ, ਇਹ ਵਾਅਦੇ ਕਰਕੇ ਸੰਗਤ ਨਾਲ ਸਰਕਾਰ ਚ ਆਏ ਸੀ ਤੇ ਕੀ ਇਹਨਾਂ ਦਾ ਅਸਲੀ ਚਿਹਰਾ ਨਿਕਲਿਆ। ਅੱਜ ਜਿਹੜੇ ਦਸਤਾਵੇਜ਼ ਹੈ ਮੈਂ ਤੁਹਾਡੇ ਸਾਹਮਣੇ ਰੱਖੇ ਆ, ਇੱਥੇ ਕਾਗਜ਼ ਬੋਲਦੇ ਆ, it's in black and white. ਮੈਂ ਕੁਝ ਨਹੀਂ ਬੋਲਿਆ, ਆਪਦੇ ਵੱਲੋਂ ਕੋਈ ਗੱਲ ਨਹੀਂ ਕੀਤੀ। ਜੋ ਕੁਝ ਬੋਲਿਆ ਸਰਕਾਰ ਦੇ ਰਿਕਾਰਡ ਤੋਂ ਬੋਲਿਆ, ਸਰਕਾਰ ਦੇ ਕਾਗਜ਼ਾਂ ਤੋਂ ਬੋਲਿਆ, ਸੋ ਸਰਕਾਰ ਨੂੰ ਜਵਾਬ ਦੇਣਾ ਪਊ। ਧੰਨਵਾਦ ਜੀ।
Thank you.
Grewal ਜੀ ਨੇ ਕਿਹਾ ਸੀਗਾ ਕੱਲ੍ਹ ਵੀ ਇਹ ਨਾਗਪੁਰ ਆਪਰੇਸ਼ਨ ਚੱਲ ਰਿਹਾ ਜਿਹੜਾ।
ਹਾਂਜੀ, ਮੈਂ ਤਾਂ ਕਹਿ ਰਿਹਾ ਜੀ, ਮੈਂ ਤਾਂ ਕਹਿ ਰਿਹਾ ਇਹ ਜਿਹੜੇ ਉਹ ਸਾਡੇ ਪੁਰਾਣੇ ਸਾਥੀ ਹੈ, ਚਲੋ ਮੇਰੇ ਤੋਂ ਤਾਂ ਮੇਰੇ ਸ਼ਾਇਦ ਮੇਰੇ ਬਜ਼ੁਰਗਾਂ ਤੋਂ ਵੀ ਵੱਡੀ ਉਮਰ ਦੇ ਆ, ਗੋਡੀਂ ਹੱਥ ਲਾਉਂਦਾ ਮੈਂ ਉਹਨਾਂ ਦੇ, ਪਰ ਦੇਖੋ ਜੇ ਕੋਈ ਨਾਗਪੁਰ ਦੇ ਕਹੇ ਤੇ ਚੱਲਦਾ ਤਾਂ ਫਿਰ ਉਹ ਨਾਗਪੁਰ ਆਪਰੇਸ਼ਨ ਹੀ ਕਿਹਾ ਜਾਊਗਾ। ਹੋਰ ਇਹਦੇ 'ਚ ਤੁਸੀਂ ਗੱਲ ਤਾਂ ਇਹਨੂੰ ਫੈਕਟ ਨੂੰ ਤਾਂ ਨਜ਼ਰਅੰਦਾਜ਼ ਨਹੀਂ ਨਾ ਕਰ ਸਕਦੇ।
ਢੀਂਡਸਾ ਸਾਹਿਬ ਹਾਲੇ ਵੀ ਕਹਿ ਰਹੇ ਕਿ ਜੀ ਮੈਂ ਇਜਲਾਸ ਬੁਲਾਵਾਂਗਾ ਔਰ ਪ੍ਰਧਾਨਗੀ ਤੋਂ ਲੈ ਕੇ ਔਰ
ਦੇਖੋ, ਪਤਾ ਕੀ ਹੈ ਜੀ, ਮੇਰੀ ਇੱਕੋ ਰਿਕੁਐਸਟ ਹੈ ਤੁਹਾਨੂੰ ਅੱਜ। ਇਸ਼ੂ ਨਾ ਬਹੁਤ ਵੱਡਾ ਹੈ ਬ੍ਰਦਰ, ਵਿਦ ਡਾਕੂਮੈਂਟਸ ਮੈਂ ਰੱਖੇ ਹੈ। ਜੇ ਅੱਜ ਇਸੇ ਤੇ ਹੀ ਰੱਖ ਲਈਏ, ਕਿਉਂਕਿ ਇਹ ਸਾਰੀਆਂ ਗੱਲਾਂ ਦੇ ਜਵਾਬ ਤੁਹਾਨੂੰ ਪਹਿਲਾਂ ਸੀਨੀਅਰ ਲੀਡਰਸ਼ਿਪ ਦੇ ਚੁੱਕੀ ਹੈ। ਜੋ ਢੀਂਡਸਾ ਸਾਹਿਬ ਦਾ ਮਨ ਹੈ ਕਰ ਲੈਣ, ਕੋਈ ਗੱਲ ਨਹੀਂ, ਫ੍ਰੀ ਕੰਟਰੀ ਹੈ, ਇਜਲਾਸ ਬੁਲਾ ਲੈਣ, ਉੱਥੇ ਵੀ ਪਤਾ ਲੱਗ ਜੂ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਬਟ ਅੱਜ ਜੇ ਕਾਈਂਡਲੀ ਜੇ ਕਿਸੇ ਨੂੰ ਡਾਕੂਮੈਂਟਸ ਚਾਹੀਦੇ ਆ, ਮੇਰੇ ਤੋਂ ਕੋਈ ਵੀ ਫੋਟੋ ਖਿੱਚ ਕੇ ਲਿਜਾ ਸਕਦਾ ਜਾਂ ਡਾਕੂਮੈਂਟ ਚਾਹੀਦਾ ਉਹ ਵੀ ਲੈ ਜਾਓ। Thank you ਜੀ, ਧੰਨਵਾਦ।